ਕੋਰਟ ਦੇ ਵੱਲੋਂ 77 ਸਾਲਾਂ ਬਾਅਦ ਫਾਤਿਮਾ ਨਾਮ ਦੀ ਔਰਤ ਨੂੰ ਇਨਸਾਫ ਮਿਲਿਆ। ਦੱਸਦੇ ਕਿ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਫਾਤਿਮਾ ਦੀ ਜ਼ਮੀਨ ਭਾਰਤ ਪਾਕਿਸਤਾਨ ਦੀ ਵੰਡ ਵੇਲੇ ਵੇਚ ਦਿੱਤੀ ਗਈ ਸੀ। ਇਹ ਜ਼ਮੀਨ ਪਟਿਆਲਾ ਦੇ ਝਿੱਲ ਪਿੰਡ ਦੇ ਕੋਲ ਸੀ। ਕਈ ਸਾਲਾਂ ਬਾਅਦ ਫਾਤਿਮਾ ਨੇ ਕੋਰਟ ਦੇ ਵਿੱਚ ਕੇਸ ਕੀਤਾ ਸੀ, ਜਿਸ ਦੇ ਵਿੱਚ Supreme Court ਨੇ ਫਾਤਿਮਾ ਦੇ ਹੱਕ ਵਿੱਚ ਫੈਸਲਾ ਸੁਣਾਉਂਦੇ ਹੋਏ ਪਟਿਆਲਾ ਡੀਸੀ ਦਾ ਸਮਾਨ ਜ਼ਬਤ ਕਰਨ ਦੇ ਹੁਕਮ ਦਿੱਤੇ ਸਨ। ਪਰ ਫਾਤਿਮਾ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਇਸ ਮਾਮਲੇ ਨੂੰ ਸੰਜੀਦਗੀ ਦੇ ਨਾਲ ਨਹੀਂ ਲੈ ਰਿਹਾ।
ਮੇਰਾ ਨਾਮ ਅਮਾਨ ਖਾਨ ਹੈ ਜੀ। ਮੇਰਾ ਨਾਮ ਅਮਾਨ ਖਾਨ ਹੈ ਜੀ। ਮੈਂ ਕਨੀਜ਼ ਫਾਤਿਮਾ ਦਾ ਐਲਆਰ ਹਾਂ ਜੀ। ਕਨੀਜ਼ ਫਾਤਿਮਾ ਦੇ ਅਸੀਂ ਉਹਨਾਂ ਦੇ ਵਿੱਚੋਂ ਆ ਰਹੇ ਹਾਂ। ਸਾਡੀ ਤਿੰਨ ਗ੍ਰੈਂਡ ਮਦਰਸ ਸੀਗੀਆਂ, ਅਸੀਂ ਉਹਨਾਂ ਦੇ ਅੱਗੇ ਬੱਚੇ ਹਾਂ, ਵਾਰਿਸ ਹਾਂ ਅਸੀਂ ਅੱਗੇ। ਤੇ ਸਾਡੀ ਜਿਹੜੀ ਇਹ 2023 ਦੇ ਵਿੱਚ ਮਾਨਯੋਗ Supreme Court ਦੇ ਥਰੂ ਸਾਡਾ ਆਰਡਰ ਰਿਲੀਜ਼ ਹੋਇਆ ਸੀਗਾ। ਉਹਨਾਂ ਦੇ ਵਿੱਚ ਇਹ ਲਿਖਿਆ ਗਿਆ ਸੀਗਾ ਵੀ ਇਕੁਇਵਲੈਂਟ ਰੇਟ ਤੇ ਪ੍ਰੀਵਲੈਂਟ ਰੇਟ, ਸੌਰੀ, ਪ੍ਰੀਵਲੈਂਟ ਰੇਟ ਤੇ ਇਕੁਇਵਲੈਂਟ ਜ਼ਮੀਨ ਇਹਨਾਂ ਨੂੰ ਦਿੱਤੀ ਜਾਵੇ, ਜੋ ਕਿ ਸਾਨੂੰ ਨਾ ਕੋਈ ਇਕੁਇਵਲੈਂਟ ਰੇਟ ਦਿੱਤਾ ਜਾਂਦਾ, ਨਾ ਕੋਈ ਪ੍ਰੀਵਲੈਂਟ ਰੇਟ ਦੀ ਕੋਈ ਜ਼ਮੀਨ ਦੱਸੀ ਜਾ ਰਹੀ ਹੈ। ਸਾਨੂੰ ਬਸ ਇੱਧਰ ਉੱਧਰ ਭਜਾਇਆ ਜਾ ਰਿਹਾ, ਬਸ ਹਰਾਸਮੈਂਟ ਕੀਤਾ ਜਾਂਦਾ। ਕਦੇ
ਜਿਹੜਾ ਹੁਣ ਕੋਰਟ ਦਾ ਫੈਸਲਾ ਆਇਆ ਕਿ ਪੁਲਿਸ ਨੂੰ ਵੀ ਜਿਹੜਾ ਡੀਸੀ ਦੀ ਜਿਹੜਾ ਜ਼ਬਤ ਕੀਤਾ ਜਾ ਰਿਹਾ ਸਮਾਨ,
ਜਿਹੜਾ ਮਿਲੇ ਕਿੱਦਾਂ ਜੀ?
ਜਿਹੜਾ ਹੁਣ ਸਮਾਨ ਜਿਹੜਾ ਕੋਰਟ ਵੱਲੋਂ ਜਿਹੜਾ ਜ਼ਬਤ ਕੀਤਾ ਜਾ ਰਿਹਾ, ਇਸ
ਹਾਂਜੀ,
ਜਦੋਂ ਕੋਈ ਐਕਸ਼ਨ ਨਹੀਂ ਲੈ ਰਿਹਾ ਤਾਂ
ਤੇ ਜ਼ਬਤ ਠੀਕ ਹੈ ਜਾਂ ਹੋਰ ਵੀ ਕੋਈ ਕਾਰਵਾਈ ਹੋਊ?
ਉਹਦੇ ਵਿੱਚ ਹੋਣੀ ਹੈ ਜੀ ਕਾਰਵਾਈ। ਉਸ 'ਚ ਬਸ ਇੱਕ ਕਾਰ ਹਜੇ ਤਾਂ ਉਹ ਅਟੈਚ ਹੋਈ ਹੈ ਜੀ, ਹਜੇ ਇੱਕ ਹੋਰ ਕਾਰ ਰਹਿੰਦੀ ਹੈ। ਤਾਂ ਈਵਨ ਕਿ ਏਸੀ ਤੇ ਫਰਨੀਚਰ ਰਹਿੰਦਾ ਜੀ, ਸਾਰਾ ਸਾਰਾ ਫਰਨੀਚਰ ਰਹਿੰਦਾ। ਜਿਹੜੇ ਏਸੀ ਵੀ ਲਾਏ ਆ, ਉਹ ਵੀ ਜਿਹੜੇ ਜਿੱਥੇ ਪਬਲਿਕ ਵਿਚਾਰੀ ਬੈਠਦੀ ਹੈ, ਉੱਠਦੀ ਆ, ਉਹ ਏਸੀ ਇੱਕ ਦੋ ਉਤਾਰੇ ਆ, ਬਾਕੀ ਤਾਂ ਸਾਰਾ ਉਹਨਾਂ ਦਾ ਉਵੇਂ ਹੀ ਏਸੀ ਦਾ ਉਵੇਂ ਹੀ, ਬਾਕੀ ਉਵੇਂ ਹੀ ਰਹਿ ਰਿਹਾ।
ਉਹ ਵੀ ਇਹਨਾਂ ਨੇ ਉਤਾਰ ਕੇ ਵੈਸੇ ਰੱਖ ਲਿਆ।
ਫਰਨੀਚਰ ਵੀ ਕੁਛ ਕਰ ਹੀ ਨਹੀਂ ਰਹੇ ਹੈਗੇ। ਤੇ ਨਾ ਜਿਹੜੀ ਕਾਰ ਇੱਕ ਹੋਰ ਅਟੈਚ ਹੋਈ ਹੋਈ ਆ, ਉਹ ਵੀ ਕਾਰ ਇਹਦੇ ਵਿੱਚ ਨਹੀਂ ਲੈ ਕੇ ਆਏ ਹੋਏ। ਅੱਜ ਵੀ ਅਸੀਂ ਆਏ ਆ, ਉਸ ਦਿਨ 17 ਤਰੀਕ ਨੂੰ ਸਾਨੂੰ ਟਾਈਮ ਦਿੱਤਾ ਸੀਗਾ 2 ਦਿਨਾਂ ਦਾ ਏਡੀਸੀ ਮੈਡਮ ਨੇ। ਅਸੀਂ 2 ਦਿਨਾਂ ਬਾਅਦ ਅੱਜ ਫੇਰ ਆਏ ਆ। ਅੱਜ ਇੱਥੇ ਤੁਸੀਂ ਦੇਖ ਹੀ ਰਹੇ ਹੋ, ਕੋਈ ਵੀ ਨਹੀਂ ਹੈਗਾ, ਨਾ ਕੋਈ ਇੱਥੇ ਕੋਈ ਸਰਕਾਰੀ ਹੈ, ਨਾ ਕੋਈ ਵੀ ਨਹੀਂ ਵੀ ਕੋਈ ਦੇਖਣ ਵਾਲਾ ਅਫਸਰ ਹੀ ਨਹੀਂ ਹੈਗਾ, ਨਾ ਉਹ ਕਾਰ ਹੈ ਜਿਹੜੀ ਅਟੈਚ ਹੋਈ ਹੋਈ ਹੈ। ਸੋ ਇਸ ਕਰਕੇ ਸਾਨੂੰ ਤਾਂ ਬਹੁਤ ਜ਼ਿਆਦਾ ਇਸ ਚੀਜ਼ ਨੂੰ ਪਰੇਸ਼ਾਨ ਕੀਤਾ ਜਾਂਦਾ, ਹਰਾਸ਼ ਕੀਤਾ।